ਤੁਹਾਨੂੰ ਇਹ ਸਮਝ ਪਵੇਗੀ ਵੀ ਚਾਹੇ ਉਹ ਉੱਨੀ ਸੌ ਸਤੱਤਰ ਈਸਵੀ ਤੋਂ ਬਾਅਦ ਪ੍ਰਾਈਮ ਮਿਨਿਸਟਰ ਮੋਰਾਰਜੀ ਦੇਸਾਈ ਜਾਂ ਉਹਦੀ ਜਮਾਤ ਜਨਤਾ ਪਾਰਟੀ ਹੈ ਜਾਂ ਕਾਂਗਰਸ ਜਮਾਤ ਹੈ, ਇੰਦਰਾ ਗਾਂਧੀ ਹੈ, ਇਹਨਾਂ ਦੇਹਧਾਰੀ ਗੁਰੂ ਡੰਮ ਨੂੰ ਸਪੋਰਟ ਕੀਤੀ ਹੈ, ਜਿਨ੍ਹਾਂ ਚੋਂ ਸਭ ਤੋਂ ਅੱਗੇ ਨਿਰੰਕਾਰੀ ਗੁਰਬਚਨ ਸਿੰਘ ਹੈ, ਜਿਹੜਾ ਆਪਣੇ ਆਪ ਨੂੰ ਗੁਰੂ ਨਾਨਕ ਸਾਹਿਬ ਅਖਵਾਉਂਦਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਾਜੇ ਪੰਜ ਪਿਆਰਿਆਂ ਦੀ ਜਗ੍ਹਾ ਸੱਤ ਸਤਾਰੇ ਸਾਜਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਨੂੰ ਠੋਕਰ ਮਾਰ ਕੇ ਭੱਦੇ ਬੋਲ ਬੋਲਦਾ ਹੈ ਵੀ ਇਹ ਕਾਗਜ਼ ਮੇਰਾ ਕੀ ਵਿਗਾੜ ਸਕਦਾ ਹੈ। ਫਿਰ ਐਲਾਨ ਕਰਦਾ ਹੈ ਉੱਨੀ ਸੌ ਅਠੱਤਰ ਈਸਵੀ ਦੀ ਵਿਸਾਖੀ ਨਿਰੰਕਾਰੀ ਆਸ਼ਰਮ ਅੰਮ੍ਰਿਤਸਰ ਵਿਖੇ ਮਨਾਵੇਗਾ। ਸੰਤ ਭਿੰਡਰਾਂ ਵਾਲਿਆਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਹੋਰ ਸੰਪਰਦਾਵਾਂ ਸੰਸਥਾਵਾਂ ਨੇ ਪ੍ਰਸ਼ਾਸਨ ਨੂੰ ਵਾਰਨਿੰਗ ਦਿੱਤੀ ਹੈ। ਪ੍ਰਸ਼ਾਸਨ ਨੇ ਕੁਝ ਸਵਾਰਿਆ ਨਹੀਂ। ਜਦੋਂ ਸ਼ਾਂਤਮਈ ਰੋਸ ਮਾਰਚ ਭਿੰਡਰਾਂ ਵਾਲੇ ਮਹਾਪੁਰਸ਼ਾਂ ਦੇ ਬਚਨਾਂ ਵਿੱਚ ਸਿੱਖ ਜਗਤ ਨੇ ਕੱਢਿਆ ਇਹਨਾਂ ਸਮਾਗਮਾਂ ਨੂੰ ਰੋਕਣ ਦੇ ਲਈ, ਉਲਟਾ ਨਿਰੰਕਾਰੀ ਗੁਰਬਚਨ ਸਿੰਘ ਦੇ ਗਨਮੈਨਾਂ ਵੱਲੋਂ ਸ਼ੂਟਿੰਗ ਹੁੰਦੀ ਹੈ, ਤੇਰਾਂ ਸਿੰਘ ਸ਼ਹੀਦ ਹੁੰਦੇ ਨੇ। ਭਿੰਡਰਾਂ ਵਾਲੇ ਸੰਤਾਂ ਨੇ ਫਿਰ ਗਰਜਵੀਂ ਆਵਾਜ਼ ਵਿੱਚ ਮੰਜੀ ਸਾਹਿਬ ਦੀਵਾਨ ਹਾਲ ਤੋਂ ਐਲਾਨ ਕੀਤਾ, ਜੇ ਭਾਰਤੀ ਹਕੂਮਤ ਨੇ, ਅਦਾਲਤਾਂ ਨੇ ਸਾਨੂੰ ਨਿਆਂ ਨਾ ਦਿੱਤਾ ਤੇ ਸਿੱਖ ਆਪਣੇ ਹੱਥੀਂ ਇਹ ਨਿਆਂ ਕਰਨਗੇ। ਮਹਾਪੁਰਸ਼ਾਂ ਦਾ ਥਾਪੜਾ ਲੈ ਕੇ ਭਾਈ ਕਾਬਲ ਸਿੰਘ ਉੱਠਦਾ ਹੈ, ਨਾਲ ਭਾਈ ਰਣਜੀਤ ਸਿੰਘ ਹੈ। ਲੱਥੀ ਹੋਈ ਸਿੱਖ ਜਗਤ ਦੀ ਪੱਗ ਨੂੰ ਸਿਰ ਤੇ ਟਿਕਾਉਣ ਦੇ ਲਈ ਨਿਰੰਕਾਰੀ ਗੁਰਬਚਨ ਸਿੰਘ ਨੂੰ ਚੌਵੀ ਅਪ੍ਰੈਲ ਉੱਨੀ ਸੌ ਅੱਸੀ ਵਿੱਚ ਮੌਤ ਦੇ ਘਾਟ ਉਤਾਰਦੇ ਨੇ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ Professor of Sikhism I A S Kapoor Singh ਹੁਣਾਂ ਨੂੰ ਬੇਨਤੀ ਕਰਕੇ ਇੱਕ ਮਤਾ ਤਿਆਰ ਕੀਤਾ, ਰੈਜ਼ੋਲੂਸ਼ਨ ਆਫ Anandpur Sahib. ਇਹ ਜੇ ਮਤਾ ਧਿਆਨ ਨਾਲ ਵਾਚੀਏ, ਪੰਜਾਬ ਦੇ ਲਈ ਰਾਜਸੀ ਮੰਗਾਂ, ਸਿੱਖ ਧਰਮ ਦੇ ਲਈ ਧਾਰਮਿਕ ਮੰਗਾਂ ਨੇ, ਚਾਹੇ ਉਹ ਐਸ ਵਾਈ ਐਲ ਕਨਾਲ ਬਣਨ ਤੋਂ ਰੋਕਿਆ ਜਾਵੇ, ਖੁਦ ਮੁਖਤਿਆਰੀ ਪੰਜਾਬ ਨੂੰ ਦਿੱਤੀ ਜਾਵੇ।